ਸਤਿ ਸ਼੍ਰੀ ਅਕਾਲ ਜੀ ਲੁਧਿਆਣੇ ਵਾਲਿਓ। ਤਾਂ ਅੱਜ ਅਸੀਂ ਪਹੁੰਚੇ ਹੋਏ ਸੀ ਲੁਧਿਆਣੇ, ਤਾਂ ਭਾਜੀ ਮੈਨੂੰ ਕਈ ਥਾਵਾਂ ਤੇ ਘੁਮਾ ਕੇ ਲੈ ਕੇ ਆਏ ਨੇ। ਤਾਂ ਹੁਣ ਭਾਜੀ ਮੈਨੂੰ ਕਿੱਥੇ?
ਬਿਲਕੁਲ ਜੀ, ਲੁਧਿਆਣੇ ਦੇ ਵਿੱਚ ਤੁਹਾਨੂੰ ਵੱਖਰੀਆਂ ਵੱਖਰੀਆਂ ਵੈਰਾਈਟੀਆਂ ਦਿਖਾਣੀਆਂ।
ਹਾਂ।
ਤੇ ਅੱਜ ਅਸੀਂ ਉਹ ਖਾਣੇ ਖਾ ਲਏ ਨਾ, ਕਿਦਾਂ ਦੇ ਲੱਗੇ?
ਬਿਲਕੁਲ। ਬਹੁਤ ਵਧੀਆ, ਮੇਰੇ ਤਾਂ ਓਵਰਲੋਡ ਹੋਈ ਪਈ ਹੈ।
ਹਾਂ, ਸਾਗ ਸੂਗ ਔਰ ਮੱਕੀ ਦੀ ਰੋਟੀ।
ਬਿਲਕੁਲ।
ਅੱਜ ਤੁਹਾਨੂੰ ਅਸੀਂ ਰਾਜਿਆਂ ਦਾ ਖਾਣਾ ਦਿਖਾਣਾ, ਤੇ ਉਹ ਖਾਣਾ ਜਿਹੜਾ ਕਿ ਆਪਣੇ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ, ਜਿਹਨੂੰ ਕਿਹਾ ਜਾਂਦਾ ਛੱਤਰੀ ਭੋਜਨ।
ਅੱਛਾ। ਹੂੰ। ਅੱਛਾ। ਛਤਰੀ ਭੋਜਨ ਜੀ।
ਤੇ ਆਓ ਆਪਾਂ ਸਿੰਘ ਸਾਹਿਬ ਨਾਲ ਮਿਲਦੇ ਹਾਂ ਜਿਹੜੇ ਇਹ ਭੋਜਨ ਆਪਾਂ ਨੂੰ ਤਿਆਰ ਕਰਦੇ ਨੇ।
ਜੀ ਜੀ। ਹਾਂਜੀ।
ਤੇ ਆ ਦੇਖੋ ਜੀ, ਨਾਲੇ ਵਿਸ਼ਵ ਦੇ ਰਾਜੇ ਛੱਤਰੀ, ਹਾਂ ਬਿਲਕੁਲ, ਛੱਤਰੀ ਭੋਜਨ।
ਨਵਾਂ ਲੋਗੋ ਲਾਇਆ ਹੋਇਆ ਤੇ ਨਿਕਲੇ ਛਤਰੀ ਭੋਜਨ ਲਿਖਿਆ ਹੋਇਆ।
ਇਹ ਬੱਕਰਾ ਦਾ ਕੱਟਤਾ ਠਾ ਕਰਕੇ
ਸਹੀ ਆ, ਸਹੀ ਆ।
ਮਹਾਰਾਜ, ਉਹ ਬੱਕਰਾ ਨਹੀਂ ਕੱਟਦਾ, ਉਹਦਾ ਇਹ ਆ ਮਤਲਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਉਹਦਾ ਮਤਲਬ ਇਹ ਆ ਕਿ ਜਿਹਦੇ ਹੱਥ 'ਚ ਸ਼ਸਤਰ ਨਾਲ ਰਾਜ ਉਹਦਾ ਵਾ।
ਜੀ।
ਰਾਜ ਉਹਦਾ।
ਅੱਛਾ।
ਹਾਂਜੀ, ਜਿਹਦੇ ਹੱਥ 'ਚ ਸ਼ਸਤਰ ਆ ਰਾਜ ਮਹਾਰਾਜ ਉਹਦਾ ਵਾ।
ਚਲੋ।
ਤੇ ਵਿਸ਼ਵ ਦੇ ਰਾਜੇ ਇਦਾਂ ਵਾ, ਕਿਉਂਕਿ ਮਹਾਰਾਜ ਜਿਹੜੇ ਅਕਾਲ ਪੁਰਖ ਵਾਹਿਗੁਰੂ ਮਹਾਰਾਜ ਆ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਜਿਆ ਵੀ ਜਾਓ ਪੰਥ ਸਾਜੋ, ਉਹ ਭੈਣੇ ਉਹਨਾਂ ਜਿਹੜੇ ਮਹਾਰਾਜ ਨੇ ਨਾ, ਤੇ ਮਹਾਰਾਜ ਨੇ ਆ ਕੇ ਪੰਥ ਸਾਜਿਆ ਤੇ ਉਹ ਕਹਿੰਦੇ ਪੂਰੇ ਵਿਸ਼ਵ ਤੇ ਨੀਲੇ ਨੀਲੇ ਨਿਸ਼ਾਨ ਚੜਾ ਦੇਣੇ ਆ ਫੌਜ ਨੇ, ਨੇਕ ਲੰਗ ਪ੍ਰਗਟ ਹੋਣੇ ਆ।
ਹਾਂ। ਜੀ। ਹਾਂ। ਅੱਛਾ ਜੀ। ਹਾਂ।
ਤੇ ਇਸ ਕਰਕੇ ਪਾਸੋ ਅਸੀਂ ਵਿਸ਼ਵ ਦੇ ਰਾਜੇ ਉਹਨਾਂ ਦੇ ਪੁੱਤਰ ਹੋਏ ਤੇ ਅਸੀਂ ਵੀ ਵਿਸ਼ਵ ਦੇ ਰਾਜੇ ਆ।
ਹਾਂ। ਭਾਜੀ, ਆ ਨਿਸ਼ਾਨ ਸਾਹਿਬ ਵੀ ਤੁਸੀਂ ਲਾਇਆ ਹੋਇਆ।
ਹਾਂਜੀ, ਫਿਰ ਉਹ ਹਰੇਕ ਦੇਸ਼ ਦਾ ਜਿਵੇਂ ਭੈਣੇ ਨਿਸ਼ਾਨ ਹੁੰਦਾ, ਜਿਵੇਂ ਇੱਥੇ ਤਿਰੰਗਾ ਵਾ, ਪਾਕਿਸਤਾਨ ਦਾ ਵੱਖਰਾ, ਅਮਰੀਕਨ।
ਹਾਂ। ਹੂੰ।
ਹੁਣ ਅਸੀਂ ਵਿਸ਼ਵ ਦੇ ਰਾਜੇ ਆ, ਸਾਡਾ ਪਿਓ ਕਲਗੀਧਰ ਪਾਤਸ਼ਾਹ ਨੇ, ਉਹਨਾਂ ਦਾ ਨਿਸ਼ਾਨ ਨੀਲਾ, ਤੇ ਫਿਰ ਆਪਾਂ ਵੀ ਨੀਲਾ ਚੜਾਤਾ ਵਾ।
ਜੀ। ਅੱਛਾ, ਤੇ ਬਾਈ ਜੀ ਕੰਮ ਕਿਵੇਂ ਚੱਲਦਾ ਤੁਹਾਡਾ?
ਕੰਮ ਬਹੁਤ ਵਧੀਆ, ਕਿਰਪਾ ਜੀ ਸ਼ਹੀਦਾਂ ਦੀ, ਬਹੁਤ ਮਹਾਰਾਜ ਦੀ ਕਿਰਪਾ ਜੀ।
ਅੱਛਾ ਜੀ। ਤੇ ਬਾਈ ਸਾਹਿਬ, ਜਿਵੇਂ ਕਿ ਤੁਸੀਂ ਪੂਰੇ ਸ਼ਸਤਰ ਸਰੂਪ ਦੇ ਵਿੱਚੋਂ, ਤਾਂ ਇਹ ਵਾਲਾ ਕੰਮ ਕਿਵੇਂ ਸੋਚਿਆ ਵੀ ਆਪਾਂ ਪੂਰੇ ਸ਼ਸਤਰ ਧਾਰ ਕੇ, ਪੂਰਾ ਸਿੱਖੀ ਸਰੂਪ ਧਾਰ ਕੇ ਆਪਾਂ ਇਹ ਵਾਲਾ ਕੰਮ ਸ਼ੁਰੂ ਕਰਨਾ?
ਹਾਂਜੀ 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 ਹਾਂਜੀ। ਆਪਾਂ ਬਣੇ ਪਹਿਲਾਂ ਨਾ ਡਰਾਈਵਰੀ ਕਰਦੇ ਸੀ ਕਿਤੇ, ਤੇ ਬਾਣੇ ਦੇ ਵਿੱਚ ਜਦੋਂ ਤਿਆਰ ਬਰ ਤਿਆਰ ਹੋਏ ਤੇ ਕਿਸੇ ਨੇ ਡਰਾਈਵਰੀ ਤੇ ਰੱਖਿਆ ਨਹੀਂ ਲੁਧਿਆਣੇ ਸ਼ਹਿਰ 'ਚ।
ਜੀ। ਹੂੰ।
ਅਸੀਂ ਬਹੁਤ ਕੋਠੀਆਂ 'ਚ ਗਏ ਵੀ ਜਿਵੇਂ ਕੋਠੀ ਤੇ ਡਰਾਈਵਰੀ ਲੱਗਣ ਵਾਸਤੇ, ਤੇ ਨਹੀਂ ਰੱਖਿਆ ਬਾਣੇ 'ਚ।
ਜੀ। ਹੂੰ।
ਫਿਰ ਇੱਥੇ ਮਹਾਂਕਾਲ ਜੀ ਨਾਲ ਅਸੀਂ ਵਚਨ ਕੀਤਾ, ਮਹਾਂਕਾਲ ਜੀ ਨੂੰ ਕਿਹਾ ਵੀ ਅਸੀਂ ਗ੍ਰਸਤੀ ਆ ਤੇ ਮਾਇਆ ਦੀ ਵੀ ਲੋੜ ਆ ਤੇ ਪੈਰਾ ਵੀ ਕੁਛ ਜਾਣਾ।
ਹੂੰ। ਹੂੰ।
ਮਹਾਰਾਜ ਕਹਿੰਦੇ ਵੀ ਜਾਓ ਛਤਰੀ ਭੋਜਨ ਦਾ ਪਹਿਰਾ ਆਰੰਭ ਕਰ ਦਿਓ।
ਹੂੰ। ਅੱਛਾ
ਅਸੀਂ ਅਰਦਾਸ ਕਰਕੇ ਬਾਬਾ ਮਿੱਤ ਸਿੰਘ ਮਹਾਰਾਜ ਦੀ ਤੇ ਛੇਵੇਂ ਛੇ ਹਜ਼ਾਰ ਸਿੰਘ ਸ਼ਹੀਦ ਉੱਥੇ ਰਾਜਪੁਰੇ ਪੜਾਅ ਜੀ, ਉੱਥੇ ਅਰਦਾਸ ਕਰਕੇ ਇੱਥੇ ਬਹਿ ਗਏ ਮਹਾਰਾਜ ਜੀ।
ਜੀ। ਅੱਛਾ।
ਤੇ ਮਹਾਰਾਜ ਨੇ ਫਿਰ ਦਿਨ ਦੁਗਣੀ ਉਹ ਚੜ੍ਹਦੀ ਕਲਾ ਹੀ ਆਈ ਹੈ
ਚਲੋ, ਕਾਰੋਬਾਰ ਚ ਲਹਿਰਾਂ ਬਹਿਰਾਂ ਲਾਈਆਂ ਹੋਈਆਂ।
ਪੂਰੀ ਪੂਰੀ। ਮਹਾਰਾਜ ਦੀ ਬਹੁਤ ਕਿਰਪਾ ਜੀ, ਬੇਅੰਤ ਕਿਰਪਾ।
ਜੀ।
ਹਾਂਜੀ,
ਤੇ ਬਾਈ ਜੀ, ਕਿਹੜੇ ਕਿਹੜੇ ਆਪਾਂ ਇੱਥੇ ਭੋਜਨ ਜਿਹੜਾ ਤਿਆਰ ਕਰਕੇ ਤੁਸੀਂ ਲੈ ਕੇ ਆਉਂਦੇ ਹੋ?
ਆਪਣੇ ਕੋਲੇ ਬੱਕਰੇ ਦਾ ਮੀਟ ਹੁੰਦਾ ਜੀ ਤੇ ਦੇਸੀ ਮੁਰਗੇ ਦਾ ਮੀਟ ਹੁੰਦਾ ਵਾ, ਜਿਹਦੇ ਨਾਲ ਪ੍ਰਸ਼ਾਦੇ ਹੁੰਦੇ ਆ, ਚੌਲ ਹੁੰਦੇ ਆ।
ਹਾਂਜੀ। ਜੀ। ਅੱਛਾ ਜੀ।
ਬੱਕਰੇ ਦਾ ਮੀਟ 'ਚ ਵੀ ਦੋ ਪੀਸ ਪਾ ਕੇ, ਚਾਹੇ ਆਪ ਜੀ ਪ੍ਰਸ਼ਾਦੇ ਚਾਰ ਛਕੋ, ਪੰਜ ਛਕੋ, ਅਸੀਂ ਡੇਢ ਸੌ ਰੁਪਈਏ ਦੀ।
ਹਾਂਜੀ। ਹਾਂਜੀ।
ਦੇਸੀ ਮੁਰਗੇ ਦਾ ਵੀ ਸੇਮ ਹੈ ਜੀ, ਉਹਦੇ ਵੀ ਦੋ ਪੀਸ, ਉਹਦਾ ਵੀ ਪੀਸ ਦਾ ਸਾਈਜ਼ ਵੱਡਾ ਹੁੰਦਾ ਜੀ, ਤੇ ਉਹ ਦੋ ਪੀਸ ਮੁਰਗੇ ਦੇ ਪਾ ਕੇ ਚਾਰ ਪੰਜ ਪ੍ਰਸ਼ਾਦੇ ਛਕੋ ਜੀ।
ਜੀ। ਜੀ।
ਤੇ ਚਾਹੇ ਆਪ ਜੀ ਨੇ ਇਕੱਲੇ ਡਲੇ ਵੀ ਲੈਣੇ ਆ ਤਾਂ ਵੀ ਡੇਢ ਸੌ ਹੀ ਲਵਾਂਗੇ ਜੀ।
ਅੱਛਾ।
ਪ੍ਰਸ਼ਾਦੇ ਤੇ ਚੌਲ, ਮਤਲਬ ਵੀ ਫੌਜ ਦੇ ਪੜਾਅ ਤੇ ਆਏ ਆ ਤਾਂ ਕੋਈ ਭੁੱਖਾ ਨਾ ਜਾਵੇ, ਤੇ ਉਸ ਕਰਕੇ ਮੈਡਮ।
ਹਾਂ। ਬਿਲਕੁਲ ਬਿਲਕੁਲ ਜੀ। ਜੀ।
ਤੇ ਬਾਈ ਜੀ, ਲੋਕਾਂ ਦਾ ਜਿਹੜਾ ਰਿਸਪੌਂਸ ਇੱਥੋਂ ਦੇ ਆਲੇ ਦੁਆਲੇ ਜਿਹੜੇ ਆਸ-ਪਾਸ ਦੇ ਲੋਕ ਰਹਿੰਦੇ ਨੇ, ਇੱਥੇ ਤੁਹਾਨੂੰ ਕਿਵੇਂ ਦਾ ਹੁੰਗਾਰਾ ਮਿਲਿਆ ਉਹਨਾਂ ਦੇ ਵੱਲੋਂ?
ਸਟਾਰਟਿੰਗ 'ਚ ਤਾਂ ਬਹੁਤ ਦਿੱਕਤ ਆਈ ਆ, ਬਹੁਤ ਧਮਕੀਆਂ ਵੀ ਦੇ ਕੇ ਜਾਂਦੇ ਰਹੇ ਆ ਵੀ ਕੱਲ੍ਹ ਆਵਾਂਗੇ, ਇੱਥੇ ਦਾਲ ਫੁਲਕਾ ਲੱਗਾ ਹੋਵੇ ਡੋਲ ਕੇ ਚੱਲ ਜਾਂਗੇ, ਤੇ ਬਹੁਤ ਕੁਛ।
ਹੂੰ। ਹਾਂ ਹਾਂ।
ਅਸੀਂ ਵੀ ਫਿਰ ਸ਼ਹੀਦਾਂ ਦੇ ਆਸਰੇ ਬੈਠੇ, ਅਸੀਂ ਕਹਿਣਾ ਵੀ ਆ ਜਾਓ ਕੋਈ ਨਾ, ਕੱਲ੍ਹ ਮਹਾਰਾਜ ਕਿਰਪਾ ਕਰਨਗੇ, ਕੱਲ੍ਹ ਨੂੰ ਸ਼ਿਕਾਰ ਕਰਕੇ ਦਿਖਾਵਾਂਗੇ, ਸੂਰ ਸਾਰ ਛਕਾਵਾਂਗੇ, ਹੀਰਨ ਛਕਾਵਾਂਗੇ।
ਅੱਛਾ ਜੀ, ਹਾਂ। ਜੀ।
ਤੇ ਉਹ ਫਿਰ ਉਹਨਾਂ ਨੇ ਮਹਾਰਾਜ ਜਿਗਰਾ ਵੀ ਚਾਹੀਦਾ ਨਾ, ਹਵਾ ਪੰਪ ਤਾਂ ਹਰੇਕ ਆ ਕੇ ਮੁੜ ਕੇ ਕਰ ਜਾਂਦਾ ਪਹਿਰਾ।
ਹਾਂ। ਬਿਲਕੁਲ। ਹਾਂ।
ਤੇ ਸ਼ਹੀਦਾਂ ਦੀ ਕਿਰਪਾ ਰਹੀ, ਪਰ ਉੱਦਾਂ ਸੁੱਖ ਸਾਂਦ ਨਾਲ ਵਧੀਆ ਪਹਿਰਾ ਰਿਹਾ ਜੀ, ਵਧੀਆ ਆਮਦੇ ਦਾ ਇੰਡਸਟਰੀਅਲ ਏਰੀਆ ਵਾ, ਤੇ ਆਪਣੇ ਕੋਲ ਜਿਹੜਾ ਲੇਬਰ ਤਬਕਾ ਉਹ ਵੀ ਆਉਂਦਾ, ਜਿਹੜੇ ਮਾਲਕ ਨੇ ਉਹ ਵੀ ਆਪਣੇ ਕੋਲ ਛਕਣ ਆਉਂਦੇ, ਬਹੁਤ ਵਧੀਆ ਪਹਿਰਾ ਚੱਲ ਰਿਹਾ, ਰਿਸਪੌਂਸ ਬਹੁਤ ਵਧੀਆ ਜੀ।
ਅੱਛਾ। ਹਾਂਜੀ। ਹਾਂ। ਅੱਛਾ ਜੀ, ਪੰਜਾਬੀ ਲੋਕ ਵੀ ਆਉਂਦੇ ਨੇ?
ਪੰਜਾਬੀ ਵੀ ਆਉਂਦੇ ਆ, ਹਿੰਦੂ ਵੀ ਆਉਂਦੇ ਆ, ਬਹੁਤ ਵਧੀਆ ਪਹਿਰਾ ਚੱਲ ਰਿਹਾ। ਸੋਸ਼ਲ ਮੀਡੀਆ ਤੇ ਜਿੰਨਾ ਮਰਜ਼ੀ ਵਿਰੋਧ ਹੋਵੇ, ਪਰ ਇੱਥੇ ਆਪਣੇ ਕੋਲੇ ਵਰਤਾਰਾ ਬਣ ਜਿੰਨਾ ਮਰਜ਼ੀ ਲਿਆਈਏ, ਦੋ ਵਜੇ ਤੋਂ ਬਾਅਦ ਬੱਕਰਾ ਨਹੀਂ ਮਿਲਦਾ।
ਹਾਂਜੀ। ਹਾਂਜੀ। ਅੱਛਾ ਜੀ।
ਗਿਆਰਾਂ ਸਵਾ ਗਿਆਰਾਂ ਅਸੀਂ ਆਉਣਾ ਜੀ, ਤੇ ਦੋ ਵਜੇ ਤੋਂ ਬਾਅਦ ਕਿਤੇ ਆ ਵੀ ਬੱਕਰਾ ਮਿਲ ਜੇ, ਨਹੀਂ ਤਾਂ ਦੋ ਵਜੇ ਤੋਂ ਬਾਅਦ ਬੱਕਰਾ ਨਹੀਂ ਮਿਲਦਾ।
ਹਾਂਜੀ। ਹਾਂ। ਅੱਛਾ ਬਾਈ ਜੀ, ਤੁਹਾਡੀ ਨਾ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ ਤੇ ਉਹਦੇ ਵਿੱਚ ਨਾ ਲੋਕ ਕਿੰਤੂ ਪਰੰਤੂ ਬਹੁਤ ਕਰ ਰਹੇ ਸੀ ਵੀ ਬਾਣਾ ਪਾਇਆ ਆ ਹਨਾ ਤੇ ਤੁਸੀਂ ਆਹ ਵਾਲਾ ਕੰਮ ਕਰ ਰਹੇ ਹੋ। ਲੋਕਾਂ ਦੇ ਨੈਗੇਟਿਵ ਨੈਗੇਟਿਵ ਜਿਹੜੇ ਕਮੈਂਟਸ ਬਹੁਤ ਸੀਗੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਭੈਣੇ ਪਤਾ ਕੀ ਆ, ਨੈਗੇਟਿਵਿਟੀ ਇੱਦਾਂ ਵੀ ਉਹਨਾਂ ਨੇ ਉਹਨਾਂ ਸਿਰਫ ਫੇਸਬੁੱਕ ਇੰਸਟਾਗ੍ਰਾਮ ਤੋਂ ਜਿੰਨਾ ਕੁ ਗਿਆਨ ਚੱਕਿਆ ਉਹ ਉਹਨੂੰ ਕੁ ਬੰਦਾ ਮੰਨ ਕੇ ਬਹਿ ਗਏ ਆ।
ਜੀ।
ਉਹਨਾਂ ਨੇ ਕਦੀ ਕਿਸੇ ਸਾਧੂ ਦੀ ਸੰਗਤ ਨਹੀਂ ਕੀਤੀ, ਕਦੀ ਦਲਾਂ ਪੰਥਾਂ 'ਚ ਨਹੀਂ ਵਿਚਰੇ, ਕਦੀ ਉਹਨਾਂ ਨੇ ਕਿਸੇ ਗ੍ਰੰਥ ਨੂੰ ਪੜ੍ਹਿਆ ਨਹੀਂ, ਕੋਈ ਸਮਝਿਆ ਨਹੀਂ।
ਹੂੰ। ਹਾਂ।
ਤੇ ਜੇ ਹੁਣ ਕਿਸੇ ਉਹਨਾਂ ਨੇ ਪੰਥ ਪ੍ਰਕਾਸ਼ ਪੜ੍ਹਿਆ ਹੁੰਦਾ ਜਾਂ ਕਿਸੇ ਵਿਦਵਾਨ ਕੋਲ ਕਥਾ ਸੁਣੀ ਹੁੰਦੀ, ਤੇ ਉਹਨਾਂ ਨੂੰ ਪਤਾ ਹੁੰਦਾ ਕਿ ਖਾਲਸਾ ਤੇ ਰਿਹਾ ਹੀ ਜੰਗਾਂ ਜੁੰਦਾਂ 'ਚ, ਸੌ ਸਾਲ ਤਲਵਾਰ ਮਿਆਨ 'ਚ ਨਹੀਂ ਪਈ।
ਹੂੰ। ਹਾਂ। ਜੀ।
ਭੈਣੇ ਇਹਨੇ ਖੂਨ ਪੀਣਾ ਵਾ, ਇਹਨੇ ਕੋਈ ਪੀਜ਼ੇ ਬਰਗਰ ਨਹੀਂ ਖਾਣੇ।
ਹੂੰ। ਹਾਂ ਹਾਂ
ਤੇ ਇਹ ਹੁਣ ਜਦੋਂ ਇਹਨੂੰ ਰਕਤ ਦੋਗੇ, ਮੰਨ ਲਓ ਹੁਣ ਇਹਨੂੰ ਮੈਂ ਪਾਇਆ ਹੋਇਆ, ਮੈਂ ਇਹਦੀ ਵਰਤੋਂ ਨਹੀਂ ਕਰ ਰਿਹਾ, ਕੱਲ੍ਹ ਨੂੰ ਮੇਰੀ ਲੜਾਈ ਹੋ ਜਾਂਦੀ ਆ, ਉੱਥੇ ਮੈਂ ਮੈਂ ਕਰਨ ਲੱਗਿਆ ਘਬਰਾਈ ਜਾਵਾਂ।
ਹਾਂ। ਜੀ। ਹਾਂ, ਇਹਦੀ ਵਰਤੋਂ ਹੋਏ। ਹਾਂ।
ਜੇ ਮੈਂ ਪਹਿਲਾਂ ਚਲਾਈ ਹੋਊਗੀ ਤਾਂ ਹੀ ਚਲਾਊਂਗਾ ਜੀ, ਜੇ ਮੈਂ ਪਹਿਲਾਂ ਹੀ ਕਦੀ ਚਲਾਈ ਹੋਈ ਨਹੀਂ, ਪਾ ਕੇ ਉਹ ਮੁੜ ਕੇ ਨਿਕਲੇ ਵੀ ਨਾ।
ਬਿਲਕੁਲ ਜੀ। ਹਾਂ।
ਸ਼ਸਤਰ ਮਹਾਰਾਜ ਇਹੋ ਜਿਹਾ ਚਾਹੀਦਾ ਕਿ ਜੇ ਕੋਈ ਆਇਆ ਨਾ ਝਟਕਾ ਦੇ, ਪਤਾ ਨਾ ਲੱਗੇ ਵੀ ਉਹ ਪਿਆ ਵਾ, ਹੈ ਕਿ ਨਹੀਂ ਜੀ?
ਹਾਂ ਜੀ। ਬਿਲਕੁਲ ਜੀ, ਬਿਲਕੁਲ।
ਤੇ ਇੱਦਾਂ ਇਹ ਸ਼ਸਤਰ ਰਾਖੀ ਕਰਦਾ ਭੈਣੇ। ਜੇ ਸ਼ਸਤਰਧਾਰੀ ਹੋਵੋਗੇ, ਆ ਅੱਜ ਕੱਲ੍ਹ ਕਿੰਨਾ ਕੁਛ ਹੋ ਰਿਹਾ ਵਾ, ਪੱਗਾਂ ਲਹਿ ਰਹੀਆਂ ਨੇ, ਦਾੜੀਆਂ ਪੱਟੀਆਂ ਜਾ ਰਹੀਆਂ ਨੇ, ਭੈਣਾਂ ਨਾਲ ਗਲਤ ਹੋ ਰਿਹਾ, ਬੱਚਿਆਂ ਨਾਲ ਗਲਤ ਹੋ ਰਿਹਾ।
ਹੂੰ। ਬਿਲਕੁਲ ਜੀ। ਹਾਂ। ਹੂੰ।
ਤੇ ਜੇ ਆਪਾਂ ਸ਼ਸਤਰਧਾਰੀ ਹੋਈਏ ਤੇ ਕਿਸੇ ਦੀ ਜ਼ਰੂਰਤ ਆ ਵੀ ਆਪਣੇ ਵੱਲ ਹਵਾ ਵੱਲ ਵੀ ਝਾਂਕ ਜੇ।
ਜੀ। ਬਿਲਕੁਲ ਬਿਲਕੁਲ।
ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ, ਕਦੀ ਭੈਣੇ ਸੁਣਿਆ ਵੀ ਕਿਸੇ ਨਿਹੰਗ ਸਿੰਘ ਦੀ ਲੁੱਟ ਖੋਹ ਹੋਈ ਆ?
ਹਾਂ, ਇਹ ਤਾਂ ਹੈ। ਤੇ ਇੱਕ ਬਾਈ ਜੀ, ਕਿਸੇ ਨੇ ਵਿੱਚ ਕਮੈਂਟ ਵੀ ਕੀਤਾ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਾਂਗੀ, ਉਹਦੇ ਵਿੱਚ ਕਹਿੰਦੇ ਕਹਿੰਦੇ ਸਿੰਘ ਸਾਹਿਬ ਕੋਲ ਜੇ ਵੀਡੀਓ ਜਾਵੇ ਤਾਂ ਸਿੰਘ ਸਾਹਿਬ ਅੱਗੋਂ ਕੋਈ ਇਹਨੂੰ ਅ, ਸਜ਼ਾ ਲਾਉਣ ਇਹੋ ਜਿਹੇ ਬੰਦਿਆਂ ਨੂੰ। ਤੇ ਬਾਈ ਚਾਂਸ ਕੱਲ੍ਹ ਨੂੰ ਸਿੰਘ ਸਾਹਿਬ ਅ, ਜਥੇਦਾਰ ਸਾਹਿਬ ਕੋਲ ਕੋਈ ਵੀਡੀਓ ਪਹੁੰਚਦੀ ਹੈ, ਉੱਥੇ ਤੁਹਾਨੂੰ ਅ, ਬੁਲਾਇਆ ਜਾਂਦਾ, ਤਲਬ ਕੀਤਾ ਜਾਂਦਾ, ਫਿਰ ਤੁਸੀਂ ਅ, ਉਹਦੇ ਅ, ਕਾਰਵਾਈ ਕੀ ਕਰੋਗੇ ਉਹਨਾਂ ਤੇ, ਅ, ਕੀ ਗੱਲਬਾਤ ਹੋਏਗੀ ਉਸ?
ਪਹਿਲੀ ਗੱਲ ਤਾਂ ਭੈਣੇ ਵੀ ਅਕਾਲ ਤਖਤ ਸਾਹਿਬ ਵੱਲੋਂ ਵੀ ਮਨਜ਼ੂਰੀ ਆ।
ਜੀ।
ਠੀਕ ਆ ਜੀ। ਤੇ ਜਦੋਂ ਆਪਾਂ ਅੰਮ੍ਰਿਤ ਛਕਦੇ ਆ ਤੇ ਉੱਥੇ ਇਹ ਮਨਾਹੀ ਕੀਤੀ ਜਾਂਦੀ ਵੀ ਕੁੱਠਾ ਮਾਸ ਨਹੀਂ ਖਾਣਾ, ਕਿਤੇ ਮਨਾਹੀ ਨਹੀਂ ਕੀਤੀ ਜਾਂਦੀ ਮਾਸ ਨਹੀਂ ਖਾਣਾ।
ਹੂੰ। ਹਾਂ ਜੀ।
ਉਹ ਆਪਣੇ ਮਨ ਦੀ ਸ਼ਰਧਾ ਵਾ, ਜਿਹਨੇ ਬੰਦਗੀ ਕਰਨੀ ਆ ਉਹ ਆਪਣਾ ਮਾਸ ਨਾ ਖਾਵੇ, ਵੈਸ਼ਨੋ ਰੱਖੇ।
ਹੂੰ। ਹੂੰ।
ਜਿਹੜਾ ਛਤਰੀ ਆ ਉਹਦਾ ਧਰਮ ਆ।
ਜੀ।
ਜਿੰਨੇ ਇੱਥੇ ਹੁਣ ਭੈਣੇ ਜੇ ਆਪਾਂ ਇਹ ਚੀਜ਼ਾਂ ਖਾਂਦੇ ਸੀ ਨਾ ਪੁਰਾਣੇ, ਤੇ ਤਾਕਤ ਵੀ ਹੁੰਦੀ ਸੀ।
ਹੂੰ। ਬਿਲਕੁਲ।
ਅੱਜ ਕੱਲ੍ਹ ਆ ਜਿਹੜੀ ਆਪਣੀ ਸਤਵਾਂ ਯੁੱਗ ਚੱਲ ਪਿਆ ਵਾ, ਨਵਾਂ ਟਰੈਂਡ, ਇਹ ਭੈਣੇ ਆਪਾਂ ਗੰਦ ਮੰਦ ਖਾਂਦੇ ਆ ਤਾਂ ਕਰਕੇ।
ਹਾਂ। ਹਾਂ
ਜੇ ਆਪਾਂ ਡਲੇ ਡੁਲੇ ਛਕਦੇ ਹੁੰਦੇ ਨਾ, ਤੇ ਆ ਸਤਵਾਂ ਦਰਿਆ ਨਹੀਂ ਸੀ ਚੱਲਣਾ ਜਿਹੜਾ ਚੱਲਿਆ ਮੁੰਡਿਆਂ ਦਾ।
ਜੀ। ਬਿਲਕੁਲ ਬਿਲਕੁਲ, ਨਸ਼ਿਆਂ ਦਾ ਦਰਿਆ।
ਨਸ਼ਿਆਂ ਦਾ ਨਹੀਂ ਭੈਣੇ,
ਹਾਂ।
ਨਹੀਂ ਨਹੀਂ, ਉਹ ਹੋਰ ਦਰਿਆ ਆ।
ਇਹ ਜਿਹੜਾ ਇੱਧਰ ਚੱਲਿਆ ਟੈਂਪੂਆਂ ਦਾ ਦਰਿਆ, ਤੇ ਇਹ ਭੈਣੇ ਵੀ ਇਹ ਦਰਿਆ ਨਹੀਂ ਸੀ ਚੱਲਣਾ।
ਅੱਛਾ।
ਕਿਉਂ? ਇਹ ਖੁਰਾਕਾਂ ਸੀਗੀਆਂ।
ਹਾਂ।
ਇਹ ਪਤਾ ਕੀ ਆ ਜੀ, ਸਾਡੇ ਬਜ਼ੁਰਗਾਂ ਨਾਲ ਸਾਡੀ ਮਾਤਾ ਬਚਪਨ 'ਚ ਕਹਿ ਦਿਆ ਕਰਨਾ, ਪੁੱਤ ਤੂੰ ਆਂਡਾ ਖਾਧਾ ਗੁਰਦੁਆਰੇ ਨਹੀਂ ਜਾਣਾ।
ਹਾਂ। ਬਿਲਕੁਲ ਜੀ। ਹਾਂ।
ਦੱਸਣਾ ਤਾਂ ਇਹ ਸੀ ਕਿ ਪੁੱਤ ਆਪਾਂ ਚੁਰਾਸੀ ਲੱਖ ਜੂਨਾਂ 'ਚੋਂ ਭੁਗਤ ਕੇ ਆਏ ਆ, ਆਪਾਂ ਇਹ ਅੰਦਰ ਜਿਹੜਾ ਬੋਲਦਾ ਭੋਰ ਹੋਰ ਆ, ਸਰੀਰ ਹੋਰ ਆ।
ਹਾਂ। ਹਾਂ। ਬਿਲਕੁਲ ਜੀ। ਹਾਂ।
ਆਪਾਂ ਮਹਾਰਾਜ ਦੀ ਬੰਦਗੀ ਕਰਨੀ ਸੀ, ਆਪਾਂ ਉਲਝਾਤਾ ਮਾਸ 'ਚ।
ਹਾਂ। ਜੀ।
ਉਹ ਮਹਾਰਾਜ ਨੇ ਸੇਵਾ ਲਾਈ, ਇਹੀ ਡਰ ਕੱਢਣਾ, ਮਹਾਰਾਜ ਕਿਰਪਾ ਕਰਨਾ, ਆਪਾਂ ਸ਼ਰੇਆਮ ਕਰ ਦੇਣਾ।
ਜੀ। ਅੱਛਾ, ਚਲੋ ਬਾਈ ਜੀ, ਤੁਸੀਂ ਅ, ਸਾਨੂੰ ਸਬਜ਼ੀਆਂ ਦਿਖਾ ਸਕਦੇ ਹੋ ਵੀ ਕਿਹੜੀ ਕਿਹੜੀ ਸਬਜ਼ੀ, ਸਾਨੂੰ ਦਰਸ਼ਨ ਕਰਾਓ ਤੁਸੀਂ ਇਹਨਾਂ ਦੇ।
ਭੈਣੇ ਇਸ ਵੇਲੇ ਨਾ ਵਰਤਾਰਾ ਫਤਿਹ ਆ, ਤੇ ਜੋ ਕੁਛ ਹੈਗਾ ਬਣਾ ਤੁਹਾਨੂੰ ਦਰਸ਼ਨ ਕਰਾ ਦਿੰਦੇ ਭੈਣੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਆਹ ਭੈਣੇ ਇਸ ਵੇਲੇ ਆਹ ਮੁਰਗੇ ਦਾ ਦੇਸੀ ਮੁਰਗਾ ਹੁੰਦਾ ਜੀ, ਆਹ ਭੈਣੇ ਤਰਾ ਹੁੰਦਾ ਜੀ।
ਅੱਛਾ ਜੀ। ਕਿਆ ਬਾਤ ਹੈ। ਅੱਛਾ ਜੀ।
ਤੇ ਆਪਣੇ ਵੈਸੇ ਨਾ ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਵਿੱਚ ਭੈਣੇ ਅਸੀਂ ਆ ਜਾਂਦੇ ਆ ਪੜਾਅ ਤੇ।
ਅੱਛਾ, ਤੇ ਵਾਪਸੀ ਕਿੰਨੇ ਵਜੇ ਤੱਕ ਤੁਹਾਡੀ ਖਤਮ ਹੋ ਜਾਂਦੀ ਫਿਰ ਸਮਾਨ ਜਿਹੜਾ?
ਸਮਾਨ ਭੈਣੇ ਵੈਸੇ ਤਾਂ ਆਪਣਾ ਵਰਤਾਰਾ ਦੋ ਢਾਈ ਵਜੇ ਫਤਿਹ ਹੋ ਜਾਂਦਾ ਵਾ ਆਮ ਦਿਨਾਂ 'ਚ।
ਅੱਛਾ, ਇਹ ਆਪਣਾ ਫਤਿਹ ਹੋ ਗਿਆ ਦੋਨੋਂ ਚੀਜ਼ਾਂ?
ਇਹ ਫਤਿਹ ਆ ਜੀ ਸਾਰਾ, ਇਹ ਵੀ ਫਤਿਹ ਆ।
ਅੱਛਾ ਜੀ।
ਤੇ ਹਾਂਜੀ
ਲਓ ਜੀ, ਲੋਕੀ ਆਂਦੇ ਅਸੀਂ ਖਾਂਦੇ ਨਹੀਂ, ਤੇ ਆ ਵੇਖੋ ਭਾਂਡੇ ਖਾਲੀ ਹੋਈ ਫਿਰਦੇ ਨੇ ਇੱਧਰ।
ਉਧਰ ਉਧਰ ਉਹ ਦੂਜਾ ਤਰਾ ਵਾ,
ਆ ਬੱਕਰਾ ਜੀ।
ਉਹਦਾ ਤਰਾ। ਤੇ
ਤੇ ਬਾਈ ਜੀ, ਪਸੰਦ ਲੋਕੀ ਕੀ ਅ, ਮੁਰਗਾ ਜ਼ਿਆਦਾ ਪਸੰਦ ਕਰਦੇ ਨੇ ਕਿ ਬੱਕਰਾ?
ਬੱਕਰੇ ਦੀ ਬਹੁਤ ਡਿਮਾਂਡ ਹੈ ਜੀ, ਬੱਕਰੇ ਦੀ ਡਿਮਾਂਡ ਬਹੁਤ ਜ਼ਿਆਦਾ ਜੀ, ਤੇ ਮੁਰਗਾ ਵੀ ਵਧੀਆ ਜੀ।
ਅੱਛਾ ਜੀ। ਹਾਂਜੀ। ਹੂੰ।
ਇੱਦਾਂ ਨਾ ਬਈ ਪਹਿਲਾਂ ਅਸੀਂ ਲਾਇਆ ਸੀ ਦੂਜਾ ਸਪਲਾਈ ਵਾਲਾ, ਫਿਰ ਅਸੀਂ ਕਿਹਾ ਨਹੀਂ ਤਾਕਤ ਵਾਲੀ ਚੀਜ਼ ਖਵਾਈਏ, ਬੱਕਰਾ ਖਾ ਲਓ ਚਾਹੇ ਦੇਸੀ ਮੁਰਗਾ ਖਾ ਲਓ, ਤਾਕਤ ਦਊਗਾ, ਨੁਕਸਾਨ ਨਹੀਂ ਹੈਗਾ ਇਹਦਾ, ਫਾਇਦਾ ਹੀ ਕਰੂਗਾ।
ਹਾਂ। ਅੱਛਾ ਜੀ। ਜੀ। ਹਾਂ। ਅੱਛਾ। ਇਹ ਕਿੱਥੋਂ ਲਿਆਂਦੇ ਤੁਸੀਂ ਬੱਕਰੇ ਕੱਚੇ?
ਬੱਕਰਾ ਬਣੇ ਇੱਥੇ ਹੈਗਾ ਪੜਾਅ, ਉੱਥੇ ਝੁਕਾ ਦਾ ਆਪੇ ਪੈਰਾ ਕਰ ਲਈਦਾ ਅੱਗੇ।
ਅੱਛਾ ਜੀ।
ਹਾਂਜੀ ਹਾਂਜੀ, ਤੇ ਉਹ ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲਦਾ ਪਿਆ।
ਚਲੋ, ਜਾਪ ਕੀਤਾ ਜਾਂਦਾ, ਜਾਣੀ ਕਿ ਲੰਗਰ ਹੀ ਇੱਕ ਹਿਸਾਬ ਦਾ ਕਿ ਤੁਸੀਂ ਕਹਿ ਲਓ ਲੰਗਰ ਹੀ ਹੈ।
ਉਹ ਬਾਣੀ ਚੱਲਦੀ ਰਹਿੰਦੀ ਆ, ਬਾਣੀ ਇੱਥੇ ਵੀ ਚੱਲੀ ਜਾਂਦੀ ਸਾਰਾ ਦਿਨ, ਮਹਾਰਾਜ ਦੀ ਕਿਰਪਾ ਸ਼ਹੀਦਾਂ ਦੀ।
ਹਾਂਜੀ।
ਬਸ ਰੇਟ ਬੱਕਰੇ ਦੇ ਨਾਲ ਵੀ ਭੈਣੇ ਦੋ ਪੀਸ ਹੋਣਗੇ ਜੀ, ਪੰਜਾਹ ਗ੍ਰਾਮ ਦਾ ਪੀਸ ਹੁੰਦਾ ਭੈਣੇ, ਦੋ ਪੀਸ ਪਾ ਕੇ ਚਾਹੇ ਆਪ ਜੀ ਪ੍ਰਸ਼ਾਦੇ ਛਕੋ ਚਾਹੇ ਚੌਲ ਛਕੋ, ਡੇਢ ਸੌ ਰੁਪਈਆ।
ਤੇ ਬਾਈ ਜੀ, ਰੇਟ ਕੀ ਕੀ ਰੱਖੇ ਹੋਏ ਨੇ, ਤੁਸੀਂ ਇਹ ਦੱਸ। ਹਾਂਜੀ। ਹਾਂਜੀ। ਅੱਛਾ ਜੀ।
ਬਹੁਤ ਦੇਸੀ ਮੁਰਗੇ ਨਾਲ ਵੀ ਦੋ ਪੀਸ ਪਾ ਕੇ ਚਾਹੇ ਪ੍ਰਸ਼ਾਦੇ ਚਾਹੇ ਚੌਲ, ਡੇਢ ਸੌ ਰੁਪਈਆ ਭੈਣੇ।
ਹਾਂਜੀ। ਅੱਛਾ ਜੀ।
ਜੇ ਆਹ ਆਪ ਜੀ ਡਲੇ ਇਕੱਲੇ ਲੈ ਲਓ ਤਾਂ ਵੀ ਡੇਢ ਸੌ ਹੀ ਹੈ ਜੀ।
ਹਾਂ। ਅੱਛਾ ਜੀ।
ਪ੍ਰਸ਼ਾਦੇ ਤੇ ਚੌਲ ਨਾਲ ਇਹ ਆ ਵੀ ਤੁਸੀਂ ਪੜਾਅ ਤੇ ਆਏ ਹੋ, ਭੁੱਖਾ ਨਾ ਕੋਈ ਜਾਵੇ, ਕਿਉਂਕਿ ਫੌਜ ਦੇ ਵਿਸ਼ਵ ਦੇ ਰਾਜੇ ਦੇ ਕੋਲ ਆਏ ਆ, ਤੇ ਰਾਜੇ ਦੇ ਕੋਲੋਂ ਫਿਰ ਭੁੱਖਾ ਜਾਂਦਾ ਕੋਈ ਚੰਗਾ ਨਹੀਂ ਲੱਗਦਾ।
ਹਾਂਜੀ। ਬਿਲਕੁਲ ਜੀ। ਹਾਂ, ਬਿਲਕੁਲ ਬਿਲਕੁਲ।
ਅੱਛਾ ਬਾਈ ਜੀ, ਆਪਣਾ ਐਡਰੈਸ ਦੱਸ ਦਿਓ ਵੀ ਜਿਹੜੇ ਮੇਰੇ ਵੀਵਰਸ ਨੇ ਉਹ ਦੇਖ ਕੇ ਇੱਥੇ ਤੁਹਾਡੇ ਕੋਲ ਆ ਕੇ।
ਆਪਣਾ ਭੈਣੇ ਇੱਕ ਤਾਂ ਜੀ ਪ੍ਰਤਾਪ ਚੌਂਕ ਤੋਂ ਜਦੋਂ ਆਪਾਂ ਤੇ- ਅ, ਮੈਟਰੋ ਰੋਡ ਚੜ੍ਹਦੇ ਆਂ ਜੀ, ਤੀਜਾ ਕੱਟ ਸੱਜੇ ਹੱਥ ਪਿੱਪਲ ਦੇ ਪੇੜ ਕੋਲੋਂ ਆ ਦਿਖਦਾ ਜੀ।
ਜੀ।
ਇਹ ਮੰਜੂ ਸਿਨੇਮੇ ਰੋਡ ਜਾਂਦਾ ਜੀ ਸਿੱਧਾ, ਤਿਕੋਣੀ ਪਾਰਕ ਪੈਂਦੀ ਹੈ ਜੀ।
ਜੀ। ਹੂੰ।
ਇੱਥੇ ਇਸ ਜਗ੍ਹਾ ਤੇ ਆਪਾਂ ਗਿਆਰਾਂ ਵਜੇ ਤੋਂ ਚਾਰ ਵਜੇ ਤੱਕ ਹੁੰਦੇ ਆ। ਇੱਕ ਤੁਸੀਂ ਗੂਗਲ ਮੈਪ ਤੇ ਮੈਪ ਤੇ ਵੀ ਛੱਤਰੀ ਭੋਜਨ ਸਰਚ ਕਰ ਲਓ ਤੇ ਆ ਜਾਏਗਾ। ਇੱਕ ਆ ਸਕੈਨਰ ਲੱਗਾ ਜੀ ਨੀਚੇ, ਉਹਦੇ ਤੇ ਤੁਸੀਂ ਸਰਚ ਕਰਕੇ ਤੇ ਉਹ ਤੁਸੀਂ ਇਸ ਟਿਕਾਣੇ ਤੇ ਪਹੁੰਚ ਸਕਦੇ ਹੋ ਜੀ।
ਅੱਛਾ ਜੀ। ਜੀ। ਜੀ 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 ਬਹੁਤ ਬਹੁਤ ਸ਼ੁਕਰੀਆ ਸਰ।
ਹਾਂਜੀ, ਧੰਨਵਾਦ ਜੀ ਬਹੁਤ, ਜੀ ਆਇਆਂ ਨੂੰ ਜੀ।
ਜੀ ਜੀ।
ਵਾਹਿਗੁਰੂ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਥੱਲੇ ਸਕੈਨਰ ਵੀ ਦਿੱਤਾ ਹੋਇਆ, ਸਕੈਨ ਕਰਕੇ ਤੁਸੀਂ ਇਸ ਪਤੇ ਤੇ ਆ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿ ਵਿਸ਼ਵ ਦੇ ਰਾਜੇ ਨੇ ਛਤਰੀ ਭੋਜਨ ਨਵਾਂ ਇਹਨਾਂ ਨੇ ਲੋਗੋ ਕੀਤਾ ਸੀ ਤੇ ਇਹ ਇਹਨਾਂ ਦੇ ਸਟਾਲ ਹੈ। ਤੁਸੀਂ ਇੱਥੇ ਆ ਕੇ ਆਪਣਾ ਜਿਹੜਾ ਟੇਸਟ ਹੈ ਕਰ ਸਕਦੇ ਹੋ। ਤਾਂ ਇਸੇ ਤਰ੍ਹਾਂ ਦੀਆਂ ਮੈਂ ਹੋਰ ਵੀਡੀਓਜ਼ ਤੁਹਾਡੇ ਨ- ਸਾਹਮਣੇ ਲੈ ਕੇ ਰੂਬਰੂ ਹੋਵਾਂਗੀ। ਤਾਂ ਉਦੋਂ ਤੱਕ ਮੈਨੂੰ ਗੁਰਪ੍ਰੀਤ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।